ਕਹਿਣ ਲੱਗੇ, ਕਹਿੰਦੇ ਮਹਾਰਾਜ, ਸਾਡਾ ਜੀ ਕਰਦਾ ਵੀ ਤੁਸੀਂ ਸਾਡੇ ਘਰੇ ਚਰਨ ਪਾਓ, ਚਰਨ ਪਾਓ ਮਹਾਰਾਜ, ਸਾਡੇ ਘਰੇ ਚੱਲੋ। ਮਹਾਰਾਜ ਕਹਿੰਦੇ, ਭਾਈ ਤੁਸੀਂ ਕੌਣ ਹੋ? ਕਹਿੰਦੇ ਜੀ ਮੇਰਾ ਨਾਮ ਹੈ ਰੰਗੀ, ਦੂਜਾ ਕਹਿੰਦਾ ਮੇਰਾ ਨਾਮ ਹੈ ਭੂਮੀ, ਅਸੀਂ ਦੋਨੇ ਭਰਾ ਬਾਣੀਏ ਪਰਿਵਾਰ ਚੋਂ ਹੈ ਤੇ ਮਹਾਰਾਜ ਸਾਡਾ ਜੀ ਕਰਦਾ ਤੁਹਾਡੇ ਚਰਨ ਪਾਈਏ। ਸਾਨੂੰ ਪਤਾ ਤੁਹਾਡੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਡੇ ਧਰਮ ਨੂੰ ਬਚਾਉਂਦਿਆਂ ਹੋਇਆਂ ਆਪਣੇ ਸੀਸ ਦਾ ਬਲੀਦਾਨ ਦਿੱਤਾ, ਪਰ ਸਾਡਾ ਜੀ ਕਰਦਾ ਤੁਸੀਂ ਸਾਡੇ ਘਰ ਆਓ। ਕਲਗੀਆਂ ਵਾਲੇ ਸੱਚੇ ਪਾਤਸ਼ਾਹ ਕਹਿੰਦੇ ਘਰ ਤਾਂ ਤੁਹਾਡੇ ਆ ਜਾਵਾਂਗੇ, ਪਰ ਕਹਿੰਦੇ ਭਾਈ ਘਰ ਤਾਂ ਤੁਹਾਡੇ ਆ ਜਾਵਾਂਗੇ, ਪਰ ਸਾਡੀ ਇੱਕ ਬਚਨ ਮੰਨਣਾ ਪਵੇਗਾ। ਕਹਿੰਦੇ ਮਹਾਰਾਜ ਦੱਸੋ। ਕਹਿੰਦੇ ਤੁਹਾਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪਵੇਗਾ, ਖੰਡੇ ਬਾਟੇ ਦਾ। ਕਹਿੰਦੇ ਮਹਾਰਾਜ ਖੰਡੇ ਬਾਟੇ ਦਾ ਅੰਮ੍ਰਿਤ, ਅਸੀਂ ਤਾਂ ਮਹਾਰਾਜ ਸੱਚੇ ਪਾਤਸ਼ਾਹ ਹਮ ਤੋਂ ਤੋਲਣ ਵਾਲੇ ਤੱਕੜੀ, ਹਮ ਤੋਂ ਤੋਲਣ ਵਾਲੇ ਤੱਕੜੀ, ਨੰਗੀ ਕਰਤ ਕਦੇ ਨਾ ਪਕੜੀ। ਸ੍ਰੀ ਸਾਹਿਬ ਨੂੰ ਕਰਤੀ ਦੱਸਣ। ਮਹਾਰਾਜ ਕਹਿੰਦੇ ਉਹ ਕਰਤ ਨਹੀਂ ਹੈਗੀ, ਇਹ ਤਾਂ ਕਹਿੰਦੇ ਕਿ ਅਸੀਂ ਖਾਲਸੇ ਨੂੰ ਰਾਜ ਦਿੱਤਾ ਹੋਇਆ ਹੈ। ਇਹ ਤਾਂ ਕਹਿੰਦੇ ਇੱਕ ਸ੍ਰੀ ਸਾਹਿਬ ਗਤਰਾ ਜਿਹਦੇ ਪਾਇਆ ਹੋਇਆ ਹੈ, ਤੇ ਜੇ ਕਹਿੰਦੇ ਆਪਣੀ ਮਰਿਆਦਾ ਬਰਕਰਾਰ ਰੱਖੇਗਾ ਤਾਂ ਕਹਿੰਦੇ ਇਹ ਪੂਜਾ ਕਰੇਗਾ ਇਸ ਸ੍ਰੀ ਸਾਹਿਬ ਦੀ, ਮਰਜ਼ਾਦਾ ਕਾਇਮ ਰੱਖੇਗਾ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਉਹ ਬਿਨਾਂ ਸ਼ੰਕੇ ਤੋਂ ਸਿੱਧਾ ਹੀ ਸੱਚਖੰਡ ਦਾ ਵਾਸੀ ਹੋਵੇਗਾ, ਮਰਜ਼ਾਦਾ ਰੱਖੇਗਾ। ਪਰ ਅੱਜ ਸਮਾਂ ਹੀ ਉਦਾਂ ਦਾ ਆ ਗਿਆ। ਸਾਧ ਸੰਗਤ ਜੀ, ਕੋਈ ਥੱਲੇ ਦੀ ਪਾਈ ਫਿਰਦਾ ਹੈ, ਕੋਈ ਦੋਹਰੀ ਵਾਲੀ ਪਾਈ ਫਿਰਦਾ ਹੈ, ਪਰ ਚੱਲੀ ਜਾਂਦਾ ਜਿਵੇਂ ਚੱਲਦਾ ਠੀਕ ਹੈ। ਬਸ ਉਹ ਆਖੇ ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਮਹਾਰਾਜ ਦੇ ਬਚਨ ਹੈਗੇ। ਤੇ ਚਲੋ ਇਹ ਸਮਾਂ ਬਣਿਆ, ਮਹਾਰਾਜ ਕਹਿੰਦੇ ਭਾਈ ਅੰਮ੍ਰਿਤ ਛਕ ਲਓ, ਤੁਹਾਡੇ ਘਰ ਆ ਜਾਵਾਂਗੇ। ਬਚਨ ਹੋਏ ਉਸ ਵੇਲੇ। ਕਹਿੰਦੇ ਮਹਾਰਾਜ ਅਸੀਂ ਤਾਂ ਤੱਕੜੀਆਂ ਤੋਲਣ ਵਾਲੇ ਹਾਂ, ਸਾਨੂੰ ਇਹਨਾਂ ਬਾਰੇ ਕੀ ਪਤਾ ਹੈ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਬਚਨ ਮੰਨਿਆ। ਫਿਰ ਇੱਥੋਂ ਬਾਹਰ ਜਿਹੜਾ ਗੁਰਦੁਆਰਾ ਬਣਿਆ ਹੋਇਆ ਬਾਹਰਲੇ ਪਾਸੇ, ਇੱਥੋਂ ਚੱਲ ਕੇ ਫਿਰ ਰੰਗੀ ਭੂਮੀ ਦੇ ਘਰ ਗਏ, ਬਾਣੀਏ ਪਰਿਵਾਰ ਦੇ ਘਰੇ ਗਏ ਨਾ, ਫਿਰ ਇਹਦੇ ਘਰ ਚਰਨ ਵੀ ਪਾਏ, ਪ੍ਰਸਾਦਾ ਪਾਣੀ ਵੀ ਛਕਿਆ ਤੇ ਇਹਦੇ ਘਰ ਫਿਰ ਇਹਨਾਂ ਦੋਵਾਂ ਭਰਾਵਾਂ ਨੂੰ ਖੰਡੇ ਬਾਟੇ ਦੀ ਪੌਹਲ ਦੇ ਕੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਫਿਰ ਇਹਨਾਂ ਨੂੰ ਖਾਲਸੇ ਬਣਾਏ। ਖਾਲਸੇ ਰੰਗੀ ਸਿੰਘ ਤੇ ਭੂਮੀ ਸਿੰਘ ਇਹਨਾਂ ਦਾ ਨਾਮ ਰੱਖੇ ਉਸ ਵੇਲੇ। ਰੰਗੀ ਤੇ ਭੂਮੀ ਸੀ ਨਾਮ, ਹਿੰਦੂ ਪਰਿਵਾਰ ਸੀ, ਪਰ ਇਹਨਾਂ ਨੇ ਅੰਮ੍ਰਿਤ ਛਕਿਆ ਖੰਡੇ ਬਾਟੇ ਦਾ। ਤੇ ਉਸ ਵੇਲੇ ਸਾਧ ਸੰਗਤ ਜੀ ਇਹ ਵੀ ਸਿੱਖ ਪੰਥ ਦੇ ਵਿੱਚ, ਖਾਲਸਾ ਪੰਥ ਦੇ ਵਿੱਚ ਪੈਦਾ ਹੋ ਗਏ। ਬੋਲੋ ਸਤਨਾਮ। ਇਸ ਤਰ੍ਹਾਂ ਸੱਚੇ ਪਾਤਸ਼ਾਹ ਇਦਾਂ ਨਗਰਾਂ ਨੂੰ ਭਾਗ ਲਾਉਂਦੇ ਫਿਰਦੇ ਹੈਗੇ। ਤੇ ਜੱਸੀ ਬਾਗ ਵਾਲੀ ਜਿਹੜਾ ਆਪਣੇ ਕੋਲ ਹੈ, ਇੱਧਰ ਵੀ ਮਹਾਰਾਜ ਨੇ ਚਰਨ ਪਾਏ ਇੱਥੇ ਵੀ। ਤੇ ਜਿਹੜਾ ਆਪਣੇ ਇਹਦੇ ਕੋਲ ਹੀ ਇੱਕ ਪਿੰਡ ਹੋਰ ਹੈਗਾ, ਉਹ ਰਸਤੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਗੁਰੂ ਕੇ। ਗੁਰੂ ਕੇ ਵੀ ਸੱਚੇ ਪਾਤਸ਼ਾਹ ਨੇ ਚਰਨ ਪਾਏ। ਉਹ ਖੇਤਾਂ ਵਿੱਚ ਬਾਹਰਲੇ ਪਾਸੇ ਗੁਰਦੁਆਰਾ ਬਣਿਆ ਹੋਇਆ, ਇੱਥੇ ਵੀ ਮਹਾਰਾਜ ਨੇ ਚਰਨ ਪਾਏ। ਇਦਾਂ ਆਪਣੇ ਇਲਾਕੇ ਨੂੰ ਭਾਗ ਲਾਉਂਦਿਆਂ ਲਾਉਂਦਿਆਂ ਤੇ ਬਠਿੰਡੇ ਤੇ ਕੋਟ ਸਮੀਰ ਜਾਂਦਿਆਂ ਹੋਇਆਂ, ਕੋਟ ਸਮੀਰ ਜਦੋਂ ਆਏ, ਇੱਥੋਂ ਡੱਲਾ ਚੌਧਰੀ ਸੀ ਜਿਹੜਾ 87 ਪਿੰਡਾਂ ਦਾ ਮਾਲਕ ਸੀ ਡੱਲਾ ਚੌਧਰੀ, ਇਹਨੇ ਫਿਰ ਜਦੋਂ ਪਤਾ ਲੱਗਿਆ ਵੀ ਕਲਗੀਧਰ ਪਾਤਸ਼ਾਹ ਇੱਧਰ ਆ ਰਹੇ ਆ, ਫਿਰ ਇਹ ਕੋਟ ਸਮੀਰੋਂ ਆ ਕੇ ਤੇ ਦਮਦਮਾ ਸਾਹਿਬ ਲੈ ਕੇ ਗਿਆ। ਇਹ ਆਪਾਂ ਕੱਲ੍ਹ ਦੇ ਸਮੇਂ 'ਚ ਸਰਵਣ ਕਰਾਂਗੇ।